ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।
ਅੱਜ ਬੜਾ ਖੁਸ਼ੀ ਦਾ ਦਿਨ ਹੈ ਇਸ ਦਾ ਕੁਲਦੀਪ ਸਿੰਘ ਜੋ ਕਿ ਅਕਾਲੀ ਦਲ ਚੋਂ ਛੱਡ ਕੇ ਔਰ ਆਮ ਆਦਮੀ ਪਾਰਟੀ ਚ ਆਏ ਨੇ। ਇਹ ਸਾਡੇ ਵੀਰ ਰਵੀ ਸ਼ੇਰ ਸਿੰਘ ਜੀ ਜਿਹੜੇ ਅਠੱਤੀ ਅਠੱਤੀ ਨੰਬਰ ਵਾਰਡ 'ਚ ਨੇ ਤੇ ਉੱਥੋਂ ਆਮ ਆਦਮੀ ਪਾਰਟੀ ਨਾਲ ਜੁਆਇਨ ਕੀਤੀ ਆ ਤੇ ਬੜੀ ਖੁਸ਼ੀ ਵਾਲੀ ਗੱਲ ਆ ਤੇ ਕਿਉਂਕਿ ਬੜਾ ਵੱਡਾ ਜਥਾ ਇਹਨਾਂ ਦਾ ਔਰ ਇਹਦੇ ਨਾਲ ਸਾਨੂੰ ਬਹੁਤ ਬਲ ਮਿਲਿਆ। ਔਰ ਇਹ ਜੋ ਕਹਿ ਰਹੇ ਸੀਗੇ ਕਿ ਮੈਂ ਆਮ ਆਦਮੀ ਪਾਰਟੀ ਦੀ ਨੀਤੀਆਂ ਵੇਖ ਕੇ ਔਰ ਆਮ ਆਦਮੀ ਪਾਰਟੀ ਦਾਖਲ ਹੋਇਆ ਔਰ ਦੇਖਿਆ ਇਹਨਾਂ ਨੇ ਕਿ ਜੇ ਲੋਕਾਂ ਦੀਆਂ ਰੋਜ਼ਾਨਾ ਜਿਹੜੀ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ ਨੇ ਉਹ ਵੀ ਹੱਲ ਹੋ ਰਹੀਆਂ ਨੇ, ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਜਿਵੇਂ ਕਿ ਸੜਕਾਂ ਬਣਨੀਆਂ ਜਾਂ ਪੁਲ ਬਣਨੇ ਉਹ ਵੀ ਹੱਲ ਹੋ ਰਹੇ ਨੇ। ਤੀਜਾ ਜਿਸ ਤਰ੍ਹਾਂ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਜੋ ਵੀ ਸਰਕਾਰ ਨੇ ਕੰਮ ਕੀਤੇ ਨੇ ਉਹਨੂੰ ਵੇਖ ਕੇ ਬੜੀ ਉਹਨਾਂ ਨੂੰ ਖੁਸ਼ੀ ਹੋਈ ਆ। ਸਪੈਸ਼ਲੀ ਜਿਹੜਾ ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਔਰ ਦਮ ਤਖਤ ਦਮਦਮਾ ਦਮਦਮਾ ਸਾਹਿਬ ਨੂੰ ਔਰ ਅੰਮ੍ਰਿਤਸਰ ਸਾਹਿਬ ਨੂੰ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਸੋ ਇਹ ਸਾਰੀਆਂ ਗੱਲਾਂ, ਹੋਰ ਵੀ ਗੱਲਾਂ ਇਹਨਾਂ ਨੂੰ ਬਹੁਤ ਦੱਸੀਆਂ ਨੇ, ਜਿਹਦੇ ਕਰਕੇ ਇਹਨਾਂ ਨੇ ਸੋਚਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੇ ਨਾਲ ਚੱਲਦੀ ਹੈ, ਆਮ ਲੋਕਾਂ ਦੀ ਰਾਏ ਲੈ ਕੇ ਚੱਲਦੀ ਹੈ। ਸੋ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਸਰ, ਕਿੰਨੇ ਪਰਿਵਾਰ ਸ਼ਾਮਲ ਹੋਏ?
ਮੈਨੂੰ ਤੇ ਇੱਥੇ ਗਿਣਤੀ ਨਹੀਂ ਹੋਣ ਦੀ, ਮੇਰੇ ਖਿਆਲ ਪੰਜਾਹ ਪਰਿਵਾਰ ਤੇ ਹੋਣਗੇ, ਬਹੁਤੇ ਨਹੀਂ ਹੋਣਗੇ, ਇੰਨੇ ਪਰਿਵਾਰ ਤੇ ਹੋਏ ਨੇ ਜੀ।
ਬਹੁਤ ਜ਼ਿਆਦਾ ਜੀ। ਹਾਂਜੀ, ਅਜੇ ਆਏ ਨਹੀਂ ਆ।
ਲੱਗ-
ਬਿਲਕੁਲ ਜੀ, ਬਿਲਕੁਲ। ਔਰ ਸਾਨੂੰ ਬੜੀ, ਮੈਂ ਉਹੀ ਕਹਿ ਰਿਹਾ, ਬੜੀ ਖੁਸ਼ੀ ਹੋਈ ਹੈ। ਸਾਡੇ ਤੋਂ ਉਤਰਾ ਪਾਈਆ ਖੂਨ ਵੱਧ ਗਿਆ ਅੱਜ ਵੀ ਜਿੱਥੇ ਜਿੱਥੇ ਕਮਜ਼ੋਰੀਆਂ ਸੀਗੀਆਂ ਉੱਥੇ ਉੱਥੇ ਹੁਣ ਕਮਜ਼ੋਰੀਆਂ ਭਰੀਆਂ ਜਾ ਰਹੀਆਂ ਨੇ ਔਰ ਜਿਹੜੀ ਆਉਣ ਵਾਲੀ ਇਲੈਕਸ਼ਨ ਹੈ ਉਹਦੇ 'ਚ ਬਹੁਤ ਵੱਡਾ ਹੰਗਾਰਾ ਮਿਲੇਗਾ ਆਮ ਆਦਮੀ ਪਾਰਟੀ ਨੂੰ।
ਲੱਗਦਾ ਪਰਿਵਾਰ ਪੂਰੇ ਪਾਰਟੀ ਦੀ ਮਜ਼ਬੂਤੀ ਹੋਈ ਹੈ।
ਪਾਰਟੀ ਬਹੁਤ ਮਜ਼ਬੂਤ ਹੋਈ ਹੈ ਅੱਜ। ਔਰ ਮੈਂ ਜਿਵੇਂ ਦੱਸਿਆ ਕਿ ਜੇ ਜੇ ਸਾਡੇ ਕੋਲ ਨੁਕਸ ਸੀਗੇ, ਜੋ ਸਾਡੀ ਕਮਜ਼ੋਰੀਆਂ ਸੀਗੀਆਂ, ਉਹ ਪੂਰੀਆਂ ਕਰ ਰਹੇ ਹਾਂ ਅਸੀਂ। ਸੋ ਜਿਸ ਤਰ੍ਹਾਂ ਵੀਰ ਮਿਲਦੇ ਨੇ, ਇਸ ਤਰ੍ਹਾਂ ਸਾਡੇ ਨਾਲ ਜੁੜਦੇ ਨੇ, ਵੀਰ ਕੁਲਦੀਪ ਸਿੰਘ ਵਰਗੇ, ਤੇ ਸਾਡਾ ਵੀ ਹੌਸਲਾ ਵੱਧਦਾ ਹੈ ਵੀ ਸਾਡਾ ਵੀ ਜੀਅ ਕਰਦਾ ਕਿ ਅਸੀਂ ਹੋਰ ਚੰਗੀ ਤਰ੍ਹਾਂ ਕੰਮ ਕਰੀਏ ਔਰ ਜੋ ਲੋਕਾਂ ਨੂੰ ਉਤਸ਼ਾਹ ਸੀਗਾ, ਜੋ ਲੋਕਾਂ ਨੂੰ ਆਸਾਂ ਉਮੀਦਾਂ ਸੀਗੀਆਂ ਆਮ ਆਦਮੀ ਪਾਰਟੀ ਤੋਂ, ਅਸੀਂ ਉਹ ਪੂਰੀਆਂ ਕਰ ਸਕੀਏ।
ਸਰ, ਪੰਜਾਬ
ਪੰਜਾਬ ਨਿਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਆਪਾਂ ਕਿ ਅਗਲੀ ਵਾਰੀ ਜਿਹੜੀ ਵੋਟ ਪਾਉਣੀ ਹੈ ਉਹ ਸਮਝ ਸਮਝ ਕੇ ਪਾਉਣ, ਪਾਰਟੀ ਵੇਖ ਕੇ ਪਾਇਓ, ਜਿਹਨੇ ਕੰਮ ਕੀਤੇ ਨੇ, ਜੋ ਤੁਹਾਡੇ ਕੰਮ ਕਈ ਸਾਲਾਂ ਤੋਂ ਨਹੀਂ ਸੀ ਹੋਏ ਜੇ ਹੁਣ ਹੋਏ ਨੇ, ਜਿਹਦੇ ਸਿੱਖਿਆ ਬਹੁਤ ਵੱਡਾ ਰੋਲ ਪਲੇ ਕਰਦੀ ਹੈ, ਸਿਹਤ ਬੜਾ ਵੱਡਾ ਰੋਲ ਪਲੇ ਕਰਦੀ ਹੈ, ਜਿਹੜੀਆਂ ਸੜਕਾਂ ਬਣੀਆਂ ਸ਼ਹਿਰਾਂ, ਜਿਹੜੇ ਪੁਲ ਬਣੇ ਨੇ, ਜਿਹੜਾ ਅੰਮ੍ਰਿਤਸਰ 'ਚ ਅਸੀਂ ਹੁਣ ਪਾਣੀ ਦੀ ਸਮੱਸਿਆ ਸੀ ਜਿਹੜੀ ਬਹੁਤ ਜ਼ਿਆਦੀ, ਉਹ ਵੀ ਅਗਲੇ ਸਾਲ ਹੱਲ ਹੋਣ ਜਾ ਰਹੀ ਹੈ, ਜਿਹਦੇ ਨਹਿਰੇ ਪਾਣੀ ਨੂੰ ਫਿਲਟਰ ਕਰਕੇ ਤੇ ਉਹ ਪੂਰੇ ਸ਼ਹਿਰ ਸਪਲਾਈ ਕੀਤਾ ਜਾਏਗਾ, ਟੈਂਕੀਆਂ ਬਣ ਰਹੀਆਂ ਨੇ। ਤੇ ਇਹ ਸਾਰੇ ਕੰਮ ਜਿਹੜੇ ਆਮ ਆਦਮੀ ਪਾਰਟੀ ਕਰ ਰਹੀ ਹੈ, ਸੀਵਰ ਦੇ ਕੰਮ ਚੱਲ ਰਹੇ ਆ, ਲਾਈਟਾਂ ਦੇ ਕੰਮ ਚੱਲ ਰਹੇ ਆ। ਇਸ ਵੇਲੇ ਸਾਨੂੰ ਕਾਫੀ ਸਾਰੇ ਪੈਸੇ ਦਿੱਤੇ ਗਏ ਨੇ ਜਿੱਦਾਂ ਸੜਕਾਂ ਜਿਹੜੀਆਂ ਨੇ, ਗਲੀਆਂ ਨਾਲੀਆਂ ਬਣਨ ਵਾਲੀਆਂ ਉਹ ਬਣਾ ਲਈਏ। ਸੋ ਜਿਹੜਾ ਡੰਪ ਸੀਗਾ ਦੱਖਣੀ ਹਲਕੇ 'ਚ ਉਹ ਵੀ ਹੁਣ ਸਾਫ਼ ਹੋ ਰਿਹਾ। ਜਿਹੜੇ ਸ਼ਹਿਰ ਦੀ ਸਾਫ਼ ਸਫਾਈ ਪਿਛਲੇ ਦਿਨਾਂ 'ਚ ਕੁਝ ਘਟੀ ਸੀਗੀ ਕਿਉਂਕਿ ਕੰਪਨੀ ਛੱਡ ਕੇ ਚਲੀ ਗਈ ਸੀ, ਸੋ ਨਵੀਂ ਕੰਪਨੀ ਆ ਗਈ ਹੈ, ਉਹ ਵੀ ਨਵੇਂ ਸਾਲ ਤੱਕ ਗੱਡੀਆਂ ਗੁੱਡੀਆਂ ਪੂਰੀਆਂ ਹੋ ਜਾਣਗੀਆਂ ਤੇ ਜਿਹੜੀ ਸਫਾਈ ਆ ਉਹ ਪਹਿਲਾਂ ਵਾਂਗੂ ਪਹਿਲਾਂ ਨਾਲੋਂ ਅੱਛੀ ਹੋ ਜਾਏਗੀ।
ਸਰ, ਕਿਵੇਂ ਵਿਕਾਸ ਦਾ ਕਿਵੇਂ ਦੇਖਦੇ ਹੋ, ਕਿਵੇਂ ਕਿੰਨਾ ਕੁ ਜ਼ੋਰ ਲੱਗਾ ਇਸ ਕੰਮ ਦੇ ਵਿੱਚ ਤੁਹਾਡਾ ਜੀ?
ਮੈਂ ਸੱਚ ਕਹਾਂ ਤੇ ਜ਼ੋਰ ਨਹੀਂ ਪਤਾ ਲੱਗਾ, ਬਸ ਕਹਿਣ ਦੀ ਲੋੜ ਹੁੰਦੀ ਸੀ ਮੰਤਰੀ ਸਾਹਿਬ ਨੂੰ ਤੇ ਕੰਮ ਹੋ ਜਾਂਦਾ ਸੀਗਾ। ਹੁਣ ਸੁਲਤਾਨਵਿੰਡ ਦਾ ਫਲਾਈਓਵਰ ਬਣ ਰਿਹਾ, ਕਦੇ ਕਿਸੇ ਨੂੰ ਵਾਅਦਾ ਨਹੀਂ ਸੀ ਕੀਤਾ ਅਸੀਂ, ਲੇਕਿਨ ਇਹ ਪੂਰਾ ਹੋ ਚੱਲਿਆ, ਡੇਢ ਸਾਲ 'ਚ ਹੀ ਪੂਰਾ ਹੋ ਚੱਲਿਆ, ਇਹ ਜਨਵਰੀ 'ਚ ਮਿਲ ਜਾਣਾ ਸਾਨੂੰ। ਇਸੇ ਤਰ੍ਹਾਂ ਹੀ ਜਿਹੜਾ ਬੋੜ ਨੂੰ ਸੜਕ ਜਾਂਦੀ ਆ ਤਰਨਤਾਰਨ ਰੋਡ ਤੋਂ, ਉਹ ਵੀ ਚੌਥੀ ਲੱਤ ਉਤਰਨੀ ਸੀ, ਉਹ ਉਤਰੀ ਨਹੀਂ ਸੀ, ਪਤਾ ਨਹੀਂ ਕਿਸ ਗੱਲ ਨੂੰ ਉਡੀਕਣ ਡਈ ਸੀ ਪੁਰਾਣੀ ਸਰਕਾਰਾਂ, ਉਹ ਵੀ ਬਣ ਜਾਣੀ ਹੈ। ਉਹਦੇ ਨਾਲ ਝਬਾਲ ਦਾ ਸਾਰਾ ਰਾਹ ਖੁੱਲ ਜਾਣਾ, ਸਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪਿਆ ਕਰਨੀ, ਨਹਿਰੋਂ ਨਹਿਰ ਟ੍ਰੈਫਿਕ ਆਇਆ ਕਰਨੀ ਆ। ਔਰ ਤੁਹਾਡੀ ਜ਼ਮੀਨਾਂ ਦੇ ਰੇਟ ਇੱਧਰ ਬਹੁਤ ਵੱਧ ਜਾਣੇ ਆ, ਅੱਗੇ ਵੱਧ ਕੇ ਦੂਣੇ ਤਿਗਣੇ ਰੇਟ ਹੋਣੇ ਤੁਹਾਡੇ।
ਜੀ, ਕੀ ਨਾਂ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਜੀ। ਜੀ ਇਹ ਜੀ ਵੇਖੋ ਜੀ, ਹੁਣ ਕੋਈ ਵੀ ਬੰਦਾ ਸ਼ਾਮਲ ਹੁੰਦਾ ਵਾ, ਪ੍ਰਭਾਵਿਤ ਹੋ ਕੇ ਸ਼ਾਮਲ ਹੁੰਦਾ, ਤੇ ਆਪਾਂ ਬਹੁਤ ਪ੍ਰਭਾਵਿਤ ਹੋਏ ਆ, ਕਿਉਂਕਿ ਜਿਹੜੀ ਪੁਰਾਣੀ ਸਰਕਾਰ ਸੀ, ਕੋਈ ਵੀ ਆਉਂਦੀ ਸੀ ਨਾ, ਉਹ ਗਲੀਆਂ ਨਾਲਿਆਂ ਦੇ ਉੱਤੇ ਪਾਣੀ, ਸੀਵਰੇਜ, ਇਹੋ ਜਿਹੀਆਂ ਦੇ ਮਤਲਬ ਸਟਰੀਟ ਲਾਈਟਾਂ ਦੇ ਉੱਪਰ ਜ਼ਿਆਦਾਤਰ ਤਕਰੀਬਨ ਸਾਨੂੰ ਜੋ ਵੀ ਉਮਰ ਹੋਈ ਵੇਖਦੇ ਵੀ ਉਹਦੇ ਉੱਤੇ ਹੀ ਇਲੈਕਸ਼ਨਾਂ ਕਰਦੇ ਰਹੇ ਆ, ਤੇ ਉਹ ਮੁੱਦਾ ਬਣਾ ਕੇ ਹੀ ਆਪਣੀਆਂ ਸਰਕਾਰਾਂ ਬਣਾਉਂਦੇ ਰਹੇ ਆ। ਤੇ ਅਸੀਂ ਇਹ ਵੇਖਿਆ ਵੀ ਇਸ ਤੋਂ ਉੱਪਰ ਉੱਠਣ ਵਾਲੀ ਇਹ ਜਿਹੜੀ ਨਵੀਂ ਸਰਕਾਰ ਆਈ ਆ ਭਗਵੰਤ ਮਾਨ ਸਾਹਿਬ ਦੀ, ਸੀਐਮ ਸਾਹਿਬ ਦੀ, ਤੇ ਉਧਰੋਂ ਜਿਹੜੇ ਸਾਡੇ ਉਮੀਦਵਾਰ ਜਿਹੜੇ ਚੁਣੇ ਗਏ ਸੀ ਡਾਕਟਰ ਨਿੱਜਰ ਸਾਹਿਬ ਜੀ, ਤੇ ਇਹਨਾਂ ਨੂੰ ਚੁਣਿਆ ਗਿਆ ਤੇ ਵੇਖਿਆ ਵੀ ਇਹਨਾਂ ਦਾ ਨੇਚਰ ਬਹੁਤ ਵਧੀਆ ਵਾ, ਕੰਮ ਕਰਾਉਣ ਤੋਂ ਪਿੱਛੇ ਨਹੀਂ ਹਟਦੇ। ਜਦੋਂ ਨਵੀਂ ਸਰਕਾਰ ਬਣੀ ਇਹਨਾਂ ਦੀ, ਪਹਿਲ ਦੇ ਆਧਾਰ ਤੇ ਦੂਸਰੇ ਦਿਨ ਹੀ ਸਰਕਾਰ ਬਣਦਿਆਂ ਹੀ ਜੋ ਕਿ ਸੜਕਾਂ ਗਲੀਆਂ ਦਾ ਜੋ ਵੀ ਕੰਮ ਸ਼ੁਰੂ ਹੋ ਗਿਆ ਸੀ। ਗੁਰਦੁਆਰਾ ਸਾਹਿਬ ਦੀ ਸੜਕ ਹੀ ਜਿਹੜੀ ਜਿੱਥੇ ਬਹੁਤ ਰਾਜਨੀਤੀ ਹੁੰਦੀ ਸੀ, ਗੁਰਦੁਆਰਾ ਭਾਈ ਮਾਈ ਸਾਹਿਬ ਜੀ ਦਾ, ਤੇ ਉਹ ਪਹਿਲ ਦੇ ਆਧਾਰ ਤੇ ਦੋ ਚੌਂ ਦਿਨਾਂ ਦੇ ਵਿੱਚ ਮਤਲਬ ਕਿ ਸ਼ੁਰੂ ਹੋ ਗਿਆ ਸੀ ਕੰਮ, ਤੇ ਦੋ ਚੌਂ ਮਹੀਨਿਆਂ ਦੇ ਵਿੱਚ ਸਾਰਾ ਹੀ ਕੰਮ ਕੰਪਲੀਟ ਹੋ ਗਿਆ ਸੀ। ਤੇ ਗਲੀਆਂ ਗੁਲੀਆਂ ਵੀ ਬਹੁਤ ਚਿੱਕੜ ਸੀ, ਬਹੁਤ ਬੁਰੇ ਹਾਲ ਸੀ, ਲੋਕੀ ਡਿੱਗਦੇ ਫਿਰਦੇ ਸੀ, ਪ੍ਰੋਗਰਾਮ ਨਹੀਂ ਆਪਾਂ ਕਰ ਸਕਦੇ ਗਲੀਆਂ ਦੇ ਵਿੱਚ ਆਪਣੇ, ਜੇ ਮੀਂਹ ਪੈ ਜਾਂਦਾ ਸੀ ਤੇ ਗੱਡੀਆਂ ਮੋਟਰਸਾਈਕਲ ਤੇ ਲੰਘਣਾ ਬਹੁਤ ਸਾਨੂੰ ਔਖਾ ਹੋ ਜਾਂਦਾ ਸੀ। ਤੇ ਇਸ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਅਸੀਂ ਪਾਰਟੀ ਜੁਆਇਨ ਦਾ ਸੋਚਿਆ ਸੀ। ਚਲੋ ਹੌਲੀ ਹੌਲੀ ਵੀਰਾਂ ਭਰਾਵਾਂ ਨਾਲ ਗੱਲ ਕਰਦੇ ਰਹੇ, ਤੇ ਬਾਕੀ ਆਪਾਂ ਚਲੋ ਫਿਰ ਉਹ ਪਾਰਟੀ ਦੇ ਨਾਲ ਚਲੋ ਸਰਦਾਰ ਤਲਵੀਰ ਸਿੰਘ ਜੀ ਹੀ, ਉਹਨਾਂ ਨਾਲ ਆਪਾਂ ਵਿਚਰੇ, ਬਹੁਤ ਚਿਰ ਵਿਚਰੇ ਆ। ਕੰਮਕਾਰ ਚਲੋ ਅਸੀਂ ਜਿੰਨੀ ਵੀ ਸੇਵਾ ਲਾਉਂਦੇ ਸੀ ਆਪਾਂ ਕਰਦੇ ਸੀ, ਕੋਈ ਅਹੁਦਾ ਨਹੀਂ ਸੀ ਆਪਾਂ ਨੂੰ ਲਾਲਚ, ਕੋਈ ਨਾ ਅਹੁਦਾ ਲਿਆਈ, ਆਪਾਂ ਸੇਵਾ ਕੀਤੀ ਆ। ਉਹ ਸਕੱਤਰ ਦਾ ਕਹਿੰਦੇ ਸੀ ਤੂੰ ਮੇਨ ਆਪਣਾ ਲੱਗਣਾ ਵਾ, ਇੰਚਾਰਜ ਲੱਗਣਾ ਵਾ ਵਾਰਡ ਦਾ, ਤੁਹਾਨੂੰ ਲਾ ਦਿੰਦੇ ਆਪਾਂ। ਕੋਈ ਮਤਲਬ ਕਿ ਲਾਲਚ ਨਹੀਂ ਸੀ ਆਪਾਂ ਨੂੰ, ਤੇ ਹੁਣ ਵੀ ਕੋਈ ਲਾਲਚ ਨਹੀਂ ਅਹੁਦਿਆਂ ਦਾ ਆਪਾਂ ਨੂੰ। ਆਪਾਂ ਬਸ ਇੱਕ ਪ੍ਰਭਾਵਿਤ ਹੋ ਕੇ ਤੇ ਇਹ ਪਾਰਟੀ ਜੁਆਇਨ ਕੀਤੀ ਆ ਕੰਮਾਂ ਕਾਰਾਂ ਕਰਕੇ। ਹਾਂਜੀ, ਤੇ ਹੋਰ ਤੁਸੀਂ ਕੁਝ ਪੁੱਛਣਾ ਚਾਹੁੰਦੇ? ਕਾਰਨ ਤੁਸੀਂ ਸਾਰੀ ਸੰਗਤ ਜਾਣਦੀ ਆ ਵੀ ਬਹੁਤ ਸਾਰੇ ਕਾਰਨ ਆ, ਵੀ ਕੋਈ ਇੱਕ ਰਾਜਨੀਤੀ ਵੀ ਤੁਹਾਨੂੰ ਪਤਾ ਕੋਈ ਤਰੀਕੇ ਦੀ ਹੋਣੀ ਚਾਹੀਦੀ ਆ। ਰਾਜਨੀਤੀ ਥੋੜੀ ਜਦੋਂ ਬੰਦੇ ਵਿੱਚ ਗਲਤ ਹੋ ਗਏ ਆ ਤੇ ਫਿਰ ਪਾਰਟੀ ਦਾ ਨਾਮ ਬਦਨਾਮ ਕਰਤਾ, ਤੇ ਹੁਣ ਪਾਰਟੀ ਦਾ ਤੁਹਾਨੂੰ ਪਤਾ ਫਿਰ ਭੱਠਾ ਹੀ ਬਹਾਤਾ ਵਾ ਉਹਨਾਂ ਨੇ ਅਕਾਲੀ ਦਲ ਦਾ।
ਤੇ ਇਸ ਕਰਕੇ ਵੀ ਅਕਾਲੀ ਦਲ ਇੱਕ ਬੜੀ ਤਗੜੀ ਸੀ ਪਾਰਟੀ, ਜਿਹੜੀ ਕਿ ਸਿੱਖ ਪੰਥ ਦੀ ਬੜੀ ਤਗੜੀ ਪਾਰਟੀ ਸੀ। ਹੁਣ ਉਹ ਸਿੱਖ ਪੰਥ ਦੀ ਨਹੀਂ ਹੈਗੀ, ਉਹ ਹੁਣ ਸਿਰਫ ਬਾਦਲਾਂ ਦੀ ਝੋਲੀ 'ਚ ਪਈ ਹੋਈ ਪਾਰਟੀ ਆ, ਉਹ ਸਿੱਖ ਪੰਥ ਦੀ ਪਾਰਟੀ ਨਹੀਂ ਹੈਗੀ ਹੁਣ। ਪਾਰਟੀ ਤੇ ਵੇਖੋ ਜੀ, ਹੁਣ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਵੇਖੋ, ਹੁਣ ਉਹਨਾਂ ਕੀਤਾ ਉੱਚਾ ਸੁੱਚਾ ਦਰਜਾ ਜਿਸ ਤਰ੍ਹਾਂ ਕਿ ਅਨੰਦਪੁਰ ਸਾਹਿਬ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ ਦੁਬਾਰਿਆ, ਉਹ ਚੀਜ਼ਾਂ ਹੁੰਦੀਆਂ ਵਾ, ਇਹ ਕਰਨੀਆਂ ਚਾਹੀਦੀਆਂ ਸੀ ਸਾਡੇ ਪੰਥ ਜਿਹੜੀ ਆ ਸਰਕਾਰ ਨੂੰ, ਤੇ ਉਹ ਇਹਨਾਂ ਨੇ ਕੀਤੀਆਂ ਨਹੀਂ ਤੇ ਹੁਣ ਇਹ ਕਰ ਰਹੇ। ਤੇ ਇਹ ਪੰਥਕ ਵਾ ਕਿ ਉਹ ਪੰਥਕ ਹੈ, ਤੁਸੀਂ ਜਾਣਦੇ ਹੋ। ਹਾਂ, ਹੋਰ ਕੁਝ ਪੁੱਛਣਾ ਚਾਹੋ ਤਾਂ ਮੇਰੇ ਕੋਲ ਪੁੱਛ ਸਕਦੇ। ਵੇਖੋ ਜੀ, ਸਾਡੀ ਗੱਲ ਹੋਈ ਸੀ ਜਿਹੜਾ ਦੋ ਸੌ ਮੈਂਬਰ ਹੀ ਤਕਰੀਬਨ, ਤੇ ਕੁਝ ਵੀਰ ਭਰਾ ਕੰਮਕਾਰ ਤੇ ਕੁਝ ਕਿਤੇ, ਸਾਰੇ ਤੁਹਾਨੂੰ ਪਤਾ ਆਪੋ ਆਪਣੇ ਕੰਮਾਂ ਕਾਰਾਂ ਵਾਲੇ ਆ। ਤੇ ਆਪਾਂ ਚਲੋ ਅੱਜ ਉਹਨਾਂ ਨੂੰ ਜ਼ਿਆਦਾ ਨਹੀਂ ਕੰਪੇਅਰ ਕੀਤਾ ਵੀ ਚਲੋ ਅਸੀਂ ਹੁੰਨੇ ਆ, ਤੇ ਪੰਜਾਹ ਸੱਠ ਮੈਂਬਰ ਜਿਹੜੇ ਅੱਜ ਸਾਡੇ ਨਾਲ ਘਰ ਜਿਹੜੇ ਆ ਉਹ ਤੁਰੇ ਆ ਵੀਰ ਭਰਾ, ਤੇ ਉਹ ਜਿਹੜੇ ਆਪਣੇ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ ਪ੍ਰਭਾਵਿਤ ਹੋ ਕੇ, ਕਿਉਂਕਿ ਚਲੋ ਜਿਹੜੇ ਵੀਰ ਭੈਣ ਭਰਾ ਦਾ ਕੋਈ ਕੰਮ ਹੁੰਦਾ ਵਾ, ਆਪਾਂ ਉਸੇ ਵੇਲੇ ਤੁਰਦੇ ਆ। ਤੇ ਉਹ ਬਾਕੀ ਸਾਨੂੰ ਐਮਐਲਏ ਸਾਹਿਬ ਦਾ ਪਤਾ ਵਾ, ਨਿੱਜਰ ਸਾਹਿਬ ਦਾ, ਵੀ ਉਸੇ ਵੇਲੇ ਪਹਿਲ ਦੇ ਆਧਾਰ ਤੇ ਕੋਈ ਵੀ ਕੰਮ ਹੋਣ ਹੋਣ ਵਾਲਾ ਹੋਵੇ, ਉਹ ਕੋਈ ਵੀ ਬਾਹਰੋਂ ਵੀ ਭਾਵੇਂ ਪਾਰਟੀ ਵਾਲਾ ਵੀ ਆ ਜੇ, ਦੂਸਰੀ ਕਾਂਗਰਸ ਜਾਂ ਇਹ ਅਕਾਲੀ ਤੁਸੀਂ ਨਾਲ ਲੈ ਰਹੇ ਜਿਹੜਾ, ਤੇ ਉਹ ਵੇਖੋ ਵੀ ਜਿਸ ਤਰ੍ਹਾਂ ਬਾਦਲ ਸਾਹਿਬ ਦਾ ਨੇਚਰ ਸੀ, ਉਸੇ ਵੇਲੇ ਪਹਿਲ ਦੇ ਆਧਾਰ ਤੇ ਕੰਮ ਕਰਾਉਂਦੇ ਸੀ ਪਾਰਟੀ ਬਾਈ ਤੋਂ ਉੱਠ ਕੇ। ਉਹ ਚੀਜ਼ ਇਹਨਾਂ ਨੂੰ ਵੇਖੀ ਆ, ਪ੍ਰਭਾਵਿਤ ਹੋਏ ਆ ਵੀ ਇਹ ਕੰਮ ਕਰਾਉਣ ਲੱਗੇ ਪਾਰਟੀ ਨਹੀਂ ਇਹਨਾਂ ਕਦੀ ਵੇਖੀ। ਤੇ ਇਹਨਾਂ ਕੋਈ ਵੀ ਕੋਈ ਭੈਣ ਭਰਾ ਜੇ ਤੇ ਕੰਮ ਪਹਿਲੇ ਆਧਾਰ ਤੇ ਕਿਤੇ ਵੀ ਫੋਨ ਦੀ ਲੋੜ ਜਾਂ ਕੁਛ ਦੀ ਉਸੇ ਵੇਲੇ ਕਰਦੇ ਨੇ। ਉਹ ਤੇ ਵੀਰ ਜੀ ਆਪਾਂ ਵੇਖਦੇ ਆ ਕੰਮ ਤੇ ਬਹੁਤ ਫਾਸਟ ਹੋਇਆ ਵਾ ਉਹਦਾ, ਤੇ ਮਤਲਬ ਵੀ ਕੰਮ ਦੇ ਵਿੱਚ ਰਾਜਨੀਤੀ ਨਹੀਂ ਇਹਨਾਂ ਖੇਡੀ, ਜਿਹੜੀ ਸੜਕਾਂ ਗਲੀਆਂ ਤੇ ਰਾਜਨੀਤੀ ਨਹੀਂ ਸਰਕਾਰ ਅਜੇ ਵੀ ਨਹੀਂ ਖੇਡਦੀ, ਉਹ ਤੇ ਪਹਿਲ ਦੇ ਆਧਾਰ ਤੇ ਕੰਮ ਕੋਈ ਵੀ ਹੋਣ ਵਾਲਾ ਮਿੰਟੋ ਮਿੰਟ ਹੀ ਹੋ ਰਿਹਾ ਵਾ। ਤੇ ਦੂਸਰੀ ਰਹੀ ਤੁਸੀਂ ਚੰਨੀ ਸਾਹਿਬ ਦੀ ਸਰਕਾਰ ਜਦੋਂ ਰਹੀ ਆ, ਤੇ ਜਦੋਂ ਚੰਨੀ